ਹਿਤੇਸ਼ੀ টিআরপি ਨਹੀਂ ਭਰੋ ਸਾਬ ਦਾ ਲੇਕੋ ਸੈਕੰਡ ਪਟਿਆਲਾ ਫਿਟਰ ਹੈ ਇਹ ਜੇ ਨਹਿਰ ਜਿਹੜੀ ਸੀ ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ ਕਿ ਜਿਹੜਾ ਪਾਣੀ ਹੈ ਉਹ ਸਹੀ ਪਹੁੰਚਦਾ ਨਹੀਂ ਸੀ ਖੇਤਾਂ ਤੇ ਇਹ 26 ਕਿਲੋਮੀਟਰ ਜਿਹੜੀ ਨਹਿਰ ਹੈ ਰਿਕਾਡ ਸਮੇਂ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਸੜਕ ਜਿਹੜੀ ਸਾਰੀ ਨਹਿਰ ਇਹ ਬਣਾਈ ਗਈ ਹੈ ਤੇ ਵੱਡੀ ਗੱਲ ਇਸ ਦੇ ਵਿੱਚ 40 ਕਰੋੜ ਰੁਪਏ ਦਾ ਇਸ ਦਾ ਐਸਟੀਮੇਟ ਸੀ ਤੇ ਜਿਹੜਾ ਸਾਡੇ ਮਹਿਕਮੇ ਦੇ ਇਮਾਨਦਾਰ ਅਧਿਕਾਰੀਆਂ ਦੀ ਮਿਹਨਤ ਦੇ ਸਦਕਾ ਇਹ 36 ਕਰੋੜ ਦੇ ਵਿੱਚ ਬਣਿਆ ਤੇ ਇਸ ਦੇ ਨਾਲ ਤਿੰਨ ਜ਼ਿਲ੍ਹੇ ਪਟਿਆਲਾ ਸੰਗਰੂਰ ਤੇ ਮਾਨਸਾ ਤੇ 10 ਬਲਾਕ ਬਿਲਕੁਲ ਮਲੇਰਕੋਟਾ ਵੀ ਜ਼ਿਲ੍ਹੇ ਦੇ ਵਿੱਚ ਹੀ ਆ ਜਾਂਦਾ ਪਰ ਅਸੀਂ ਉਹਦੇ ਵਿੱਚ ਲਿਖਣਾ ਨੇ ਆ ਸੋ 10 ਬਲਾਕਾਂ ਨੂੰ ਕਰੀਬ 4 ਲੱਖ ਏਕੜ ਜ਼ਮੀਨ ਨੂੰ ਆ ਸਾਰੇ ਕਿਸਾਨ ਖੜੇ ਆ ਸਾਰੇ ਦੇਖ ਰਹੇ ਆ 4 ਲੱਖ ਏਕੜ ਜ਼ਮੀਨ ਨੂੰ ਪਾਣੀ ਨਹੀਂ ਮਿਲਦਾ ਦੀ ਪਿਛਲੇ ਲੰਬੇ ਸਮੇਂ ਤੋਂ ਨਹੀਂ ਮਿਲ ਰਿਹਾ ਸੋ ਜਿਹੜੀ ਸਾਡੀ ਸੋਚ ਹੈ ਸਰਕਾਰ ਦੀ ਸੋਚ ਹੈ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਸਰਕਾਰ ਸੰਭਾਲੀ ਦੀ ਉਸ ਸਮੇਂ ਕਿਹਾ ਸੀ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਵਾਂਗੇ ਤੇ ਵਿਰੋਧੀ ਸਾਡੇ ਤੇ ਹੱਸਦੇ ਸੀ ਪਰ ਹੁਣ ਸਾਰੀ ਚੀਜ਼ ਲੋਕਾਂ ਦੇ ਸਾਹਮਣੇ ਹੈ ਜਿੱਥੇ 40 40 ਸਾਲ ਦੇ 30 30 ਸਾਲ ਦੇ 20 20 ਸਾਲ ਤੇ ਪਾਣੀ ਨਹੀਂ ਕਦੀ ਮਿਲਿਆ ਸੀ ਅਸੀਂ ਉਹ ਸਾਰੇ ਖੇਤਾਂ ਨੂੰ ਪਾਣੀ ਦੇ ਦਿੱਤਾ ਅਸੀਂ ਪਾਣੀ ਦੀ ਵਰਤੋਂ ਜਿਹੜੀ ਹੈ 68% ਪਾਣੀ ਦੀ ਵਰਤੋਂ ਹੋਇਆ ਕਰਦੀ ਸੀ ਪਹਿਲਾਂ ਤੇ ਕਦੇ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਸੀ ਤੇ ਹੁਣ ਅਸੀਂ 84% ਪਾਣੀ ਹੈ ਜਿਹੜਾ ਉਹੋ ਵਰਤੋਂ ਦੇ ਵਿੱਚ ਨਿਹਾ ਰਹੇ ਆ ਕਿਉਂਕਿ ਅੱਜ ਸਭ ਤੋਂ ਵੱਡੀ ਜਿਹੜੀ ਜ਼ਰੂਰਤ ਹੈ ਉਹ ਜ਼ਰੂਰਤ ਹੈ ਧਰਤੀ ਹੇਠਲਾ ਪਾਣੀ ਵਿੱਚੋਂ ਧਰਤੀ ਹੇਠਲਾ ਪਾਣੀ ਤਾਂ ਬਚੂਗਾ ਜੇ ਖੇਤਾਂ ਨੂੰ ਨਹਿਰ ਦਾ ਪਾਣੀ ਮਿਲੂਗਾ ਖੇਤਾਂ ਨੂੰ ਪਾਣੀ ਤਾਂ ਚਾਹੀਦਾ ਪਾਣੀ ਦਾ ਕੋਈ ਬਦਲ ਤਾਂ ਚਾਹੀਦਾ ਸੋ ਅਸੀਂ ਇਹ ਪਾਣੀ ਹੈ ਜਿਹੜਾ ਖੇਤਾਂ ਨੂੰ ਦੇ ਕੇ ਇੱਕ ਤਾਂ ਇਹਦੇ ਨਾਲ ਉਪਜ ਵਧਦੀ ਹੈ ਤੇ ਗਰਾਊਂਡ ਵਾਟਰ ਬਚਦਾ ਤੇ ਬਿਜਲੀ ਬਚਦੀ ਹੈ ਹੁਣ 25 25 30 30 ਦੇ ਮੋਟਰਾਂ ਪੰਜਾਂ ਪੰਜ ਨੇ ਤੇ ਉਹਦਾਂ ਬਿਜਲੀ ਦੀ ਬੜੀ ਵੱਡੀ ਬੱਚ ਵੱਡੀ ਬੱਚਤ ਹੁੰਦੀ ਹੈ ਸੋ ਸਾਡਾ ਟਿਚਰ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ 100% ਜਿਹੜਾ ਪਾਣੀ ਹੈ ਉਹ ਯੂਜ਼ ਕਰਨਾ ਤੇ ਹਰ ਖੇਤ ਨੂੰ ਪਾਣੀ ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਹਰ ਖੇਤ ਨੂੰ ਅਸੀਂ ਪਾਣੀ ਦੇ ਪੰਜਾਬ ਦੇ ਲੋਕਾਂ ਦੇ ਨਾਲ ਅਸੀਂ ਹਮੇਸ਼ਾ ਖੜੇ ਹਾਂ ਸਰਕਾਰ ਪੂਰੀ ਤਰ੍ਹਾਂ ਨਾਲ ਖੜੀ ਹੈ ਪਰ ਇਹ ਜ਼ਿੰਮੇਵਾਰੀ ਮੋٹے ਤੌਰ ਤੇ ਕੇਂਦਰ ਸਰਕਾਰ ਦੀ ਬਣਦੀ ਹੈ ਪਹਿਲਾਂ ਤਾਂ ਕੇਂਦਰ ਸਰਕਾਰ ਨੂੰ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ ਕਈ ਦਿਨਾਂ ਤੋਂ ਗੱਲ ਚੱਲ ਰਹੀ ਸੀ ਕਿ ਡੀਪੋਟ ਕੋਰੇ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ ਉਹ ਤਾਂ ਸੈਂਟਰਲ ਸਰਗਰਮੈਂਟ ਹੀ ਕਰ ਸਕਦੀ ਸੀ ਪਰ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਹੁਣ ਇੱਕ ਪਾਸੇ ਤਾਂ ਮੋਦੀ ਸਾਹਿਬ ਹਰ ਇੱਕ ਨੂੰ ਜਫੀਆਂ ਪਾਈ ਜਾਂਦੇ ਨੇ ਦੋਸਤ ਕਹੀ ਜਾਂਦੇ ਨੇ ਕਿ ਵੀ ਦੋਸਤਾਂ ਨਾਲ ਗਲਤਾਂ ਕੀਤੀ ਜਾ ਸਕਦੀ ਹੈ ਇਹ ਤਾਂ ਸਿਰਫ ਹੁਣ ਉਹ ਜਿਹੜਾ ਸਾਨੂੰ ਸਰਕਾਰ ਨੂੰ ਬਦਨਾਮ ਕਰਨ ਦੀਆਂ ਗੱਲਾਂ ਕਰਦੇ ਆ ਹੁਣ ਡੀਪੋਰਟ ਹੋਇਆ ਜਿਹੜਾ ਜਹਾਜ਼ ਉਹ ਕਿੰਨੇ ਲੋਕ ਸੇ ਕਿੰਨੇ ਪੰਜਾਬੀ ਦੇ ਕਿੰਨੇ ਹਰਿਆਣਵੀ ਦੇ ਤੇ ਕਿੰਨੇ ਗੁਜਰਾਤੀ ਸੀ ਇੱਥੇ ਅੰਮ੍ਰਿਤਸਰ ਕਿਉਂ ਡੀਪੋਰਟ ਹੋਇਆ ਇਹ ਦੱਸਣਾ ਚਾਹੁੰਦੇ ਆ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਆ ਕਿ ਪੰਜਾਬ ਦੇ ਲੋਕ ਹੀ ਬਾਹਰ ਜਾ ਰਹੇ ਨੇ ਇਸ ਲਈ ਪੰਜਾਬ ਦੇ ਵਿੱਚ ਡੀਪੋਰਟ ਇੱਥੇ ਜਹਾਜ਼ ਉਤਰਿਆ ਕਿਉਂ ਉਤਰਿਆ ਇਹ ਜਾਣ ਬੁੱਝ ਕੇ ਹਰ ਗੱਲ ਤੇ ਰਾਜਨੀਤੀ ਕਰਦੇ ਨੇ, ਰਾਜਨੀਤੀ ਰੋਟੀਆਂ ਸੇਕਦੇ ਆ। ਤੇ ਉਹ ਲੋਕ ਜਿਹੜੇ ਆਪਣੀਆਂ ਜ਼ਮੀਨਾਂ ਵੇਚ ਗਏ। ਉਹਨਾਂ ਅਖਬਾਰਾਂ ਦੇ ਵਿੱਚ ਬੜਾ ਲੰਮਾ ਕੁਝ ਲਿਖਿਆ ਹੋਇਆ ਹੈ। ਕਿਸੇ ਨੇ ਜ਼ਮੀਨ ਗੈਨੇ ਕੀਤੀ ਆ, ਕਿਸੇ ਨੇ ਜ਼ਮੀਨ ਪੇਚੀ ਆ। ਤਾਂ ਕਿੱਡੇ ਦੁੱਖ ਦੀ ਗੱਲ ਆ। ਇੱਕ ਆਸ ਤੇ ਉਮੀਦ ਦੇ ਨਾਲ ਕੋਈ ਜਾਂਦਾ। ਤੇ ਅਮਰੀਕਾ ਨੂੰ ਵੀ ਹੁਣ ਨਵੀਆਂ ਸਰਕਾਰਾਂ ਬਣਦੀਆਂ ਨੇ ਹਮੇਸ਼ਾ। ਬਦਲਦੀਆਂ ਰਹਿੰਦੀਆਂ ਨੇ ਸਰਕਾਰਾਂ। ਪਰ ਉਹਨਾਂ ਲੋਕਾਂ ਦਾ ਧਿਆਨ ਰੱਖਣਾ ਚਾਹੀਦਾ ਸੀ ਜਦੋਂ ਪਹਿਲਾਂ ਉਹਨਾਂ ਨੂੰ ਉੱਥੇ ਬੁਲਾਇਆ ਸੀ। ਤਾਂ ਉਦੋਂ ਕੀ ਗੱਲ ਸੀ, ਹੁਣ ਕੀ ਗੱਲ ਹੋਊਗੀ? ਕਿਸੇ ਦਾ ਕੋਈ ਰਿਕਾਰਡ ਕ੍ਰਿਮੀਨਲ ਹੋਵੇ ਕੋਈ ਗਲਤ ਕੰਮ ਕਰਦਾ ਹੋਵੇ ਤਾਂ ਗੱਲ ਸਮਝਣ ਦੇ ਰਿਪੋਰਟ ਕੀਤਾ ਜਾਵੇ ਪਰ ਜੋ ਹੋਇਆ ਇਹ ਗਲਤ ਹੋਇਆ ਹੈ ਪੰਜਾਬ ਸਰਕਾਰ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਖੜੀ ਹੈ ਜੋ ਵੀ ਸੰਭਵ ਹੋਇਆ ਅਸੀਂ ਉਹਨਾਂ ਦੀ ਮਦਦ ਵੀ ਕਰਾਂਗੇ ਤਾਂ ਬਹੁਤ-ਬਹੁਤ ਧੰਨਵਾਦ ਮੁੱਖ ਮੰਤਰੀ ਪੰਜਾਬ ਸਰਦਾਰ ਭਵਨ ਸੁਮਾਨ ਸਿੰਘ ਜੀ ਦਾ ਔਰ ਸਾਡੇ ਮੰਤਰੀ ਪ੍ਰੇਮਦਰ ਗੁਵੈਲ ਸਾਹਿਬ ਜਿਹੜੇ ਅੱਜ ਉਦਘਾਟਨ ਕਰਨ ਆਏ ਹੈ ਨਾਭਾ ਹਲਕੀ ਦੇ ਕਿਸਾਨਾਂ ਨੂੰ ਇਹ ਤਾਂ ਬਹੁਤ ਵੱਡਾ ਫਾਇਦਾ ਹੋਣਾ ਹੈ ਤਾਂ 40 ਕਰੋੜ ਦੀ ਲਾਗਤ ਦਾ ਜਿਹੜਾ ਬਜਟ ਸੀ 36 ਕਰੋੜ ਦੀ ਬਣ ਗਈ ਦੀ ਨਹਿਰ ਪੱਤੀ ਹੋਵੇ ਪਰ ਹਰੇਕ ਖੇਤ ਤੱਕ ਪਾਣੀ ਪਹੁੰਚੂਗਾ ਤਾਂ ਜ਼ਮੀਨ ਦਾ ਪਾਣੀ ਵੀ ਬਚੂਗਾ ਬਿਜਲੀ ਵੀ ਬਚੂਗੀ ਹਰਾਸ਼ਮੰਤ ਬਚੂਗੀ ਫਸਲ ਚੰਗੀ ਹੋਊਗੀ ਟੋਟਲੀ 100% ਕਿਸਾਨ ਨੂੰ ਮੁਨਾਫਾ ਹੀ ਮੁਨਾਫਾ ਹੈ ਸੋ ਇਹ ਬਹੁਤ ਵੱਡਾ ਕੰਮ ਅੱਜ ਹੋਇਆ ਤਾਂ ਉਗਾਰਤਨ ਮੰਤਰੀ ਸਾਹਿਬ ਕਰਨਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਨਾਬੇ ਦੀ ਸਮੂਹ ਸੰਗਤ ਵੱਲੋਂ ਇਹਨਾਂ ਦਾ ਕੋਟਨ ਕੋਟ ਧੰਨਵਾਦ ਹੈ